ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਵਿੱਚ ਪੁਲਿਸ ਨੇ ਹੁਣ ਤੱਕ 14,490 FIR ਦਰਜ ਕੀਤੀਆਂ ਨੇ, 23,038 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕਰੋੜਾਂ ਦੀ ਡਰੱਗ ਮਨੀ ਬਰਾਮਦ ਕੀਤੀ ਹੈ।
ਔਰ ਹਰ ਰੋਜ਼ ਬੁਲਡੋਜ਼ਰ ਚੱਲ ਰਹੇ ਨੇ, ਬੜੇ ਲੋਕ ਤਸਕਰ ਜਿਹੜੇ ਨੇ ਉਹ ਫੜੇ ਜਾ ਰਹੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ ਨੇ। ਇਹ ਨਹੀਂ ਹੈਗਾ ਕਿ ਕਿਸੇ ਨੂੰ ਬਖਸ਼ ਦਾਂਗੇ। ਜਿਨ੍ਹਾਂ ਨੇ ਲੋਕਾਂ ਦੇ ਘਰ ਬਰਬਾਦ ਕੀਤੇ ਨੇ ਚਿੱਟੇ ਨਾਲ, ਉਹਨਾਂ ਘਰਾਂ ਦੇ ਸਾਹਮਣੇ ਚਾਰ ਮੰਜ਼ਲੀਆਂ ਕੋਠੀਆਂ ਪਾ ਕੇ ਦੀਪਮਾਲਾ ਕਰਨਗੇ, ਇਹ ਤਾਂ ਨਹੀਂ ਹੋਣ ਦਿੰਦੇ ਅਸੀਂ ਫਿਰ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਵੀ ਨਸ਼ਟ ਕੀਤਾ ਜਾ ਰਿਹਾ ਹੈ।
NDPS ਦੇ ਜਿਨ੍ਹਾਂ ਦੇ ਪਰਚੇ ਨੇ, ਜਿਨ੍ਹਾਂ ਨੇ ਡਰੱਗ ਦੇ ਪੈਸੇ ਨਾਲ ਕੋਠੀਆਂ ਖੜੀਆਂ ਕੀਤੀਆਂ, ਜਾਇਦਾਦਾਂ ਬਣਾਈਆਂ, ਉਹ ਵੀ ਸਰਕਾਰ ਜਿਹੜੀ ਹੈ ਉਹ ਆਪਣੇ ਕਬਜ਼ੇ 'ਚ ਲਊ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਚਲਾਈ ਹੈ। ਇਸੇ ਦੇ ਤਹਿਤ ਕਾਰਵਾਈ ਕਰਦੇ ਹੋਏ ਨਾਭਾ ਕੋਤਵਾਲੀ ਦੀ ਪੁਲਿਸ ਵੱਲੋਂ ਅੱਜ ਇੱਕ ਮੈਡੀਕਲ ਸਟੋਰ ਤੇ ਰੇਡ ਕੀਤੀ ਗਈ ਹੈ ਤੇ ਉੱਥੋਂ ਨਸ਼ੇ ਵਾਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ। ਇਸ ਦੇ ਨਾਲ ਹੀ ਮੈਡੀਕਲ ਸਟੋਰ ਵਾਲਿਆਂ ਦੇ ਘਰ ਵਿੱਚ ਸਰਚ ਕੀਤੀ ਗਈ ਤਾਂ ਇਸ ਦੌਰਾਨ ਉੱਥੋਂ ਵੀ ਨਸ਼ੀਲੀਆਂ ਗੋਲੀਆਂ ਦੀ ਖੇਪ ਬਰਾਮਦ ਹੋਈ। ਨਸ਼ੀਲੀਆਂ ਗੋਲੀਆਂ ਦੇ ਨਾਲ-ਨਾਲ ਡਰੱਗ ਮਨੀ ਵੀ ਬਰਾਮਦ ਹੋਈ। ਇਸ ਮਾਮਲੇ ਦੇ ਵਿੱਚ DSP Mandeep Kaur ਨੇ ਦੱਸਿਆ ਕਿ ਪਹਿਲਾਂ ਉਹਨਾਂ ਨੂੰ ਦੁਕਾਨ ਵਿੱਚੋਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਤੇ ਬਾਅਦ ਵਿੱਚ ਘਰ ਵਿੱਚ ਤਲਾਸ਼ੀ ਲਈ ਤਾਂ ਉੱਥੋਂ ਨਸ਼ੇ ਦੀਆਂ ਗੋਲੀਆਂ ਦੀ ਵੱਡੀ ਖੇਪ ਬਰਾਮਦ ਹੋਈ। ਉਹਨਾਂ ਦੱਸਿਆ ਕਿ ਨਸ਼ੀਲੀਆਂ ਗੋਲੀਆਂ ਦੇ ਨਾਲ-ਨਾਲ ਡਰੱਗ ਮਨੀ ਵੀ ਬਰਾਮਦ ਹੋਈ, ਜੋ ਕਿ 2,07,000 ਰੁਪਏ ਡਰੱਗ ਮਨੀ ਸੀ। ਉਹਨਾਂ ਦੱਸਿਆ ਕਿ ਇਹ ਪਿਓ ਪੁੱਤ ਨੂੰ ਗ੍ਰਿਫਤਾਰ ਕੀਤਾ ਹੈ। ਨਸ਼ਿਆਂ ਦਾ ਗੋਰਖ ਧੰਦਾ ਕਰਨ ਵਾਲੇ, ਮੈਡੀਕਲ ਸਟੋਰ ਦੀ ਆੜ ਵਿੱਚ ਨਸ਼ਿਆਂ ਦਾ ਗੋਰਖ ਧੰਦਾ ਕਰਨ ਵਾਲੇ ਪਿਓ ਪੁੱਤ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਦੱਸਿਆ ਕਿ ਇਹਨਾਂ ਦੇ ਬਾਕੀ ਫੈਮਿਲੀ ਮੈਂਬਰ ਵੀ ਨਸ਼ੇ ਦੇ ਕਾਰੋਬਾਰ ਵਿੱਚ ਲਿਪਤ ਸਨ। ਇਹਨਾਂ ਦਾ ਇੱਕ ਲੜਕਾ ਪਹਿਲਾਂ ਹੀ ਨਸ਼ੇ ਦੇ ਕਾਰੋਬਾਰ ਵਿੱਚ ਜੇਲ੍ਹ ਦੀ ਸਜ਼ਾ ਕੱਟ ਰਿਹਾ ਤੇ ਹੁਣ ਪਿਓ ਪੁੱਤ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਿਆ ਗਿਆ। ਉਹਨਾਂ ਦੱਸਿਆ ਕਿ ਇਹਨਾਂ ਦੇ ਖਿਲਾਫ NDPS act ਦੇ ਤਹਿਤ ਮਾਮਲਾ ਦਰਜ ਕਰ ਲਿਆ ਤੇ ਜੇਲ੍ਹ ਵਿੱਚ ਭੇਜ ਦਿੱਤਾ ਗਿਆ।
ਐਕਚੁਅਲੀ ਮਾਨਯੋਗ SSP ਸਾਹਿਬ ਪਟਿਆਲਾ, ਸ੍ਰੀ ਵਰੁਣ ਸ਼ਰਮਾ ਜੀ, IPS officer Patiala, ਉਹਨਾਂ ਦੀ ਅਗਵਾਈ ਹੇਠ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਵਿੱਚ, ਉਹਨਾਂ ਦੀ ਦਿਸ਼ਾ ਨਿਰਦੇਸ਼ ਦੇ ਤਹਿਤ SHO ਕੋਤਵਾਲੀ ਨਾਭਾ ਸਰਬਜੀਤ ਸਿੰਘ ਚੀਮਾ, ਉਹਨਾਂ ਨੇ ਇੱਕ ਇਤਲਾਹ ਮਿਲੀ ਸੀ ਉਹਨਾਂ ਨੂੰ ਵੀ ਫਲਾਨੀ ਜਗ੍ਹਾ ਜਿਹੜੀ ਹੈਗੀ ਆ ਮੈਡੀਕਲ ਸ਼ਾਪ ਆ, ਉੱਥੇ ਇਤਲਾਹ ਮਿਲੀ ਸੀ ਵੀ ਉੱਥੇ ਅਨਲੀਗਲੀ ਜਿਹੜੀਆਂ ਗੋਲੀਆਂ, ਜਿਹੜੀਆਂ ਨਸ਼ੇ ਦੀਆਂ ਗੋਲੀਆਂ ਆ, ਉਹ ਕਾਫੀ ਸੇਲ ਹੁੰਦੀਆਂ ਆ। ਤੇ ਉਸ ਤੋਂ ਬਾਅਦ SHO Sarabjit Singh ji, SHO ਕੋਤਵਾਲੀ ਨਾਭਾ, ਉਹਨਾਂ ਨੇ ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਉਸ ਮੈਡੀਕਲ ਸਟੋਰ ਦੇ ਉੱਪਰ ਰੇਡ ਕੀਤੀ। ਰੇਡ ਕਰਨ ਦੇ ਉੱਪਰ ਸਾਨੂੰ ਜਿਹੜੀਆਂ ਸੀ ਉੱਥੋਂ 10 ਗੋਲੀਆਂ ਦੇ ਪੱਤੇ ਜਿਹੜੇ ਸੀ ਉੱਥੋਂ ਮਿਲ ਗਏ ਸੀ, ਜਿਹੜੇ ਕਿ ਐਨਡੀ ਦੇ ਵਿੱਚ ਫਾਲ ਕਰਦੇ ਆ। ਉਹਦੇ ਵਿੱਚ ਹੈਗੇ ਆ ਜੀ ਟ੍ਰਾਮਾਡੋਲ, ਕ੍ਰੋਵੋਲਡੇਲ ਜਿਹੜੀਆਂ ਹੈਗੀਆਂ, ਉਹ ਦੋਨੋਂ ਹੀ ਐਨਡੀ ਦੇ ਵਿੱਚ ਫਾਲ ਕਰਦੀਆਂ ਤੇ ਉੱਥੋਂ ਸਾਨੂੰ 10 ਪੱਤੇ ਜਿਹੜੇ ਸੀ ਰਿਕਵਰ ਹੋ ਗਏ। ਉਸ ਤੋਂ ਬਾਅਦ ਉਹਨੇ 27 ਦਾ ਜਿਹੜਾ ਬਿਆਨ ਦਿੱਤਾ ਸੀ, ਉਹਦੇ ਤਹਿਤ ਅਸੀਂ ਉਹਦੇ ਘਰ ਦੇ ਵਿੱਚ ਗਏ ਤੇ ਘਰ ਦੇ ਵਿੱਚ ਜਾਣ ਤੋਂ ਬਾਅਦ ਸਾਨੂੰ ਉੱਥੋਂ 11,740 ਜਿਹੜੀਆਂ ਸੀ ਹੋਰ ਜਿਹੜੀਆਂ ਨਸ਼ੀਲੀਆਂ ਗੋਲੀਆਂ ਸੀ ਉੱਥੋਂ ਬਰਾਮਦ ਹੋਈਆਂ ਆ। ਤਾਂ ਉਸ ਤੋਂ ਬਾਅਦ ਮੁਕੱਦਮਾ ਜਿਹੜਾ ਦਰਜ ਕੀਤਾ ਜੀ, FIR number ਹੈਗਾ ਆ 87/25 ਤੇ ਇਹਦੇ ਵਿੱਚ ਅਸੀਂ ਅੰਡਰ ਸੈਸ਼ਨ ਜਿਹੜਾ ਹੈਗਾ ਆ 22, 29, 61 ਤੇ 85 ਜਿਹੜਾ ਉਹ ਲਗਾਇਆ ਹੋਇਆ ਐਨਡੀ ਦਾ ਜੀ।
ਇਹ ਬਾਪ ਬੇਟੇ ਨੇ ਜਿਹੜੇ ਇਹ ਕੰਮ ਕਰਦੇ ਸੀ ਜੀ?
ਹਾਂਜੀ, ਇਹ ਦੋਨੋਂ ਹੀ ਬਾਪ ਬੇਟੇ ਹੈਗੇ ਆ। ਇਹਨਾਂ ਦਾ ਨਾਮ ਹੈਗਾ ਆ ਮਨਪ੍ਰੀਤ ਸਿੰਘ ਪੁੱਤਰ ਪ੍ਰਤਾਪ ਸਿੰਘ, ਮਕਾਨ ਨੰਬਰ ਹੈਗਾ 267 ਪਾਂਡੂਸਰ ਮੁਹੱਲਾ ਨਾਭਾ, ਇੱਥੋਂ ਦੇ ਇਹ ਰਹਿਣ ਵਾਲੇ।
ਕਿੰਨੇ ਟਾਈਮ ਤੋਂ ਕੰਮ ਕਰਦੇ ਸੀ?
ਇਹਦੇ ਫਾਦਰ ਦਾ ਨਾਮ ਕੀ ਹੈ ਜੀ ਇਹਦੇ?
ਫਾਦਰ ਦਾ ਨਾਮ ਹੈਗਾ ਜੀ ਪ੍ਰਤਾਪ ਸਿੰਘ। ਪ੍ਰਤਾਪ ਸਿੰਘ।
ਮੈਡਮ, ਗੋਲੀਆਂ ਦੀ ਕੁੱਲ ਕੁਆਂਟੀਟੀ ਕਿੰਨੀਆਂ, ਦੁਬਾਰਾ ਦੱਸਿਓ।
ਗੋਲੀਆਂ ਜਿਹੜੀਆਂ ਹੈਗੀਆਂ ਜੀ 11,740।
ਇਹ ਕਿੰਨੇ ਟਾਈਮ ਤੋਂ ਕੰਮ ਕਰਦੇ ਸੀ ਜੀ ਇਹ?
ਇਹਨਾਂ ਤੇ ਜੀ ਇਹਨਾਂ ਦਾ ਬ੍ਰਦਰ ਹੈ ਜਿਹੜਾ ਪ੍ਰਤਾਪ ਸਿੰਘ ਦਾ, ਉਹ ਪਹਿਲਾਂ ਵੀ ਇੱਕ ਐਨਡੀ ਦੇ ਸੇਮ ਮੁਕੱਦਮੇ ਦੇ ਵਿੱਚ ਜੇਲ੍ਹ ਤੇ ਪਹਿਲਾਂ ਵੀ ਹੈਗਾ ਆ। ਉਹ I think ਹਜੇ ਵੀ ਜੇਲ੍ਹ ਦੇ ਵਿੱਚ ਹੀ ਆ ਤੇ ਇਹਦੇ ਬ੍ਰਦਰ ਦੇ ਉੱਪਰ ਪਹਿਲਾਂ ਹੀ ਸੇਮ ਜਿਹੜਾ ਸੀ FIR ਹੋਈ
ਇਹ ਪੂਰਾ ਪਰਿਵਾਰ ਇਹ ਮਤਲਬ ਇਨਵੋਲਵ ਆ ਜਿਹੜਾ ਹੈਗਾ ਨਸ਼ੇ ਦੇ ਕਾਰੋਬਾਰ 'ਚ?
ਆ। ਸਾਹਮਣੇ ਤਾਂ ਇਹੀ ਆਇਆ, ਜਿਵੇਂ ਬੇਟਾ ਵੀ ਉੱਥੇ ਹੀ ਆ, ਮੈਡੀਕਲ ਸ਼ਾਪ ਤੇ ਬੈਠਦਾ ਆ ਤੇ ਫਾਦਰ ਵੀ ਉੱਥੇ ਹੀ ਬੈਠਦਾ ਆ। ਪਹਿਲਾਂ ਜਿਹੜਾ ਇਹਦਾ ਪ੍ਰਤਾਪ ਸਿੰਘ ਆ, ਇਹਦਾ ਬ੍ਰਦਰ ਜਿਹੜਾ, ਉਹ ਵੀ ਸੇਮ ਐਨਡੀ ਦੇ ਮੁਕੱਦਮੇ ਦੇ ਵਿੱਚ ਗੋਲੀਆਂ ਜਿਹੜਾ ਸੀ ਸ਼ਾਪ ਦੇ ਵਿੱਚ ਰੱਖਦਾ ਸੀ, ਵੇਚਦਾ ਸੀ। ਤਾਂ ਰੇਡ ਕਰਨ ਦੇ ਉੱਪਰ ਇਹ ਸਾਰੀਆਂ ਜਿਹੜੀਆਂ ਦਵਾਈਆਂ ਸਾਨੂੰ ਜਿਹੜੀਆਂ ਮਿਲੀਆਂ ਸੀ।
ਜਾਂਚ 'ਚ ਕੀ ਸਾਹਮਣੇ ਆਇਆ ਕਿ ਕਿੰਨੇ ਟਾਈਮ ਤੋਂ ਕਰ ਰਹੇ ਸੀ, ਨੌਜਵਾਨੀ ਨੂੰ ਕਿਵੇਂ ਗਰਕ ਕਰ ਰਹੇ ਸੀ?
ਉਹ ਤਾਂ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਆ ਤੇ ਉਹ ਅਸੀਂ ਕਰਾਂਗੇ, ਪਤਾ ਲੱਗ ਜੂਗਾ ਵੀ ਇਹ ਕਿੰਨੇ ਟਾਈਮ ਤੋਂ ਕਰ ਰਿਹਾ ਔਰ ਇਹ ਪਿੱਛੋਂ ਕਿੱਥੋਂ ਲੈ ਕੇ ਆਉਂਦਾ। ਇੰਨੀ ਵੱਡੀ ਕੁਆਂਟੀਟੀ ਦੇ ਵਿੱਚ ਤੁਸੀਂ ਨਹੀਂ ਰੱਖ ਸਕਦੇ ਤੇ ਉਹ ਇੱਕ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਉਹ ਬਾਅਦ ਚ ਪਤਾ
ਅਕੋਰਡਿੰਗ ਟੂ
ਕਿੰਨਾ ਫੜਿਆ ਗਿਆ?
ਕੈਸ਼ ਹੈਗਾ ਜੀ 2,07,000।
According to rule medical shop ਵਾਲੇ ਕਿੰਨਾ ਕੁ ਰੱਖ ਸਕਦੇ ਨੇ ਕੁਆਂਟੀਟੀ?
ਨਹੀਂ, ਡਰੱਗ ਇੰਸਪੈਕਟਰ ਹੀ ਦੱਸ ਸਕਦਾ ਹੈ। ਜਿੱਥੋਂ ਤੱਕ ਮੈਨੂੰ ਪਤਾ ਹੈ ਵੀ ਤੁਸੀਂ ਨਸ਼ੇ ਦੀਆਂ ਜਿਹੜੀਆਂ ਗੋਲੀਆਂ ਜਿਹੜੀਆਂ ਬੈਨ ਆ, ਉਹ ਤੁਸੀਂ ਨਹੀਂ ਰੱਖ ਸਕਦੇ।
ਤੇ ਮੈਮ, ਨਾਭਾ ਪੁਲਿਸ ਤੋਂ ਬਿਨਾਂ ਵੀ ਹੋਰ ਕੋਈ ਟੀਮਾਂ ਆਈਆਂ ਸੀ ਨਾਲ?
ਹਾਂਜੀ, ਇਹਦੇ ਵਿੱਚ ਡਰੱਗ ਇੰਸਪੈਕਟਰ ਜਿਹੜਾ ਪਟਿਆਲੇ ਦਾ ਸੀ, ਉਹ ਆਇਆ ਸੀ ਨਾਲ। ਉਹਨੂੰ ਨਾਲ ਲੈ ਕੇ ਹੀ ਅਸੀਂ ਜਿਹੜਾ ਸੀ ਰੇਡ ਕਰਨ SHO ਸਾਹਿਬ ਗਏ ਸੀ ਤੇ ਨਾਲ DSP ਸਾਹਿਬ ਵੀ ਇੱਕ ਆਏ ਸੀ ਪਟਿਆਲੇ ਤੋਂ ਤੇ ਉਹਨਾਂ ਨੇ ਰੇਡ ਕਰਵਾਈ ਸੀ ਨਾਲ।
ਇਹ ਹੁਣ ਕਿਹੜੀ ਧਾਰਾ ਦੇ ਤਹਿਤ ਮਾਮਲਾ ਦਰਜ?
ਅਸੀਂ ਜਿਹੜਾ ਕੀਤਾ ਹੈਗਾ ਆ, ND ਦੇ ਵਿੱਚ ਆਉਂਦੀਆਂ ਧਾਰਾਵਾਂ ਜਿਹੜੀਆਂ ਹੈਗੀਆਂ 22 ਦੇ ਤਹਿਤ ਜਿਹੜੀ FIR ਜਿਹੜੀ ਦਰਜ ਕੀਤੀ ਹੈ।
ਹੋਰ ਕੋਈ ਮੈਡੀਕਲ ਸ਼ਾਪਸ ਨੂੰ ਕੀ ਇੰਟੀਮੇਸ਼ਨ ਆ ਤੁਹਾਡੇ ਵੱਲੋਂ, ਜੋ ਕੋਈ ਹਜੇ ਵੀ ਇਸ ਤਰ੍ਹਾਂ ਦੇ ਧੰਦੇ ਕਰ ਰਿਹਾ ਜੀ?
ਇਹ ਜੀ ਸਾਫ਼-ਸਾਫ਼ ਸਾਰਿਆਂ ਨੂੰ ਹੀ ਪਤਾ ਆ, ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੇ ਇੱਕ ਮੁਹਿੰਮ ਚਲਾਈ ਹੋਈ ਆ, ਨਸ਼ਿਆਂ ਨੂੰ ਬਿਲਕੁਲ ਹੀ ਪੰਜਾਬ ਦੇ ਵਿੱਚੋਂ ਫ੍ਰੀ ਕਰਨਾ ਆ ਤੇ ਜਿਹੜਾ ਵੀ ਇਦਾਂ ਦੀ ਚੀਜ਼ ਰੱਖੂਗਾ ਜਿਹੜੀ ਬੈਨ ਹੈਗੀ ਆ ਤੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਊਗੀ। ਮੈਂ ਸਾਰੇ ਮੈਡੀਕਲ ਸ਼ਾਪ ਵਾਲਿਆਂ ਨੂੰ ਇਹੀ ਕਹਿਣਾ ਚਾਹੂੰਗੀ ਵੀ ਜਿਹੜੀਆਂ ਬੈਨ ਹੈਗੀਆਂ, ਉਹਨਾਂ ਨੂੰ ਤੁਸੀਂ ਆਪਣੇ ਸ਼ਾਪ ਦੇ ਉੱਪਰ ਨਾ ਰੱਖੋ।
ਇਹ ਜਿਹੜੀ ਰਾਸ਼ੀ ਹੈ 2,07,000 ਹੈ ਜੀ ਜਿਹੜੀ ਟੋਟਲ?
ਆ ਜਿਹੜੀ ਘਰ ਦੇ ਵਿੱਚੋਂ ਰਿਕਵਰੀ ਹੋਈ ਆ 2,07,000।
ਇਹ ਮਤਲਬ ਨਸ਼ਾ ਵੇਚ ਕੇ ਜਿਹੜੀ ਇਹ ਸਾਰੀ ਕੀਤੀ।
ਹਾਂ, ਉਹ ਇੱਕ ਹਾਂਜੀ, ਨਸ਼ਾ ਵੇਚ ਕੇ ਹੀ, ਗੋਲੀਆਂ ਵੇਚ ਕੇ ਹੀ ਜਿਹੜਾ ਸੀ ਉਹ ਘਰ ਦੇ ਵਿੱਚ ਮਿਲੀ।